ਹੈ ਨਗਰ ਨਿਗਮ ਦੀ ਬੈਠਕ ਦੇ ਵਿੱਚ ਜ਼ੋਰਦਾਰ ਹੰਗਾਮਾ ਹੋਇਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਕੌਂਸਲਰ ਆਮੋ ਸਾਹਮਣੇ ਹੋਏ ਨੇ ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ ਦੱਸਦੀ ਹੈ ਕਿ ਹੰਗਾਮੇ ਦੌਰਾਨ ਬਜਟ ਪਾਸ ਕਰ ਦਿੱਤਾ ਗਿਆ VOTING ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ ਤੇ ਬਜਟ ਦੀਆਂ ਕਾਪੀਆਂ ਨੂੰ ਪਾੜ ਕੇ ਸੁੱਟ ਦਿੱਤਾ ਗਿਆ ਵੱਡੀ ਖਬਰ ਅੰਮ੍ਰਿਤਸਰ ਤੋਂ ਜਿੱਥੇ ਆਮ ਆਦਮੀ ਪਾਰਟੀ ਦੇ ਮੇਅਰ ਬਣਾਏ ਗਏ ਸੀ ਡਿਪਟੀ ਮੇਅਰ ਸੀਨੀਅਰ ਡਿਪਟੀ ਮੇਅਰ ਅਤੇ ਕਾਂਗਰਸ ਦੇ ਵੱਲੋਂ ਹੰਗਾਮਾ ਵੀ ਕੀਤਾ ਗਿਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਨਗਰ ਨਿਗਮ ਦੀ ਬੈਠਕ ਦੀਆਂ ਜਿੱਥੇ ਜਮ ਕੇ ਹੰਗਾਮਾ ਹੋਇਆ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਕੌਂਸਲਰ ਆਮੋ ਸਾਹਮਣੇ ਹੋ ਗਏ ਨੇ ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ ਇਸ ਹੰਗਾਮੇ ਦੇ ਦੌਰਾਨ ਰੌਲੇ ਰੱਪੇ ਦੇ ਦੌਰਾਨ ਹੀ ਬਜਟ ਨੂੰ ਪਾਸ ਕਰ ਦਿੱਤਾ ਗਿਆ ਹਾਲਾਂਕਿ ਮੰਗ ਕੀਤੀ ਜਾ ਰਹੀ ਸੀ ਕਿ ਵੋਟਿੰਗ ਕਰਵਾਈ ਜਾਵੇ ਦੂਜੇ ਪਾਸੇ ਬਜਟ ਦੀਆਂ ਕਾਪੀਆਂ ਨੂੰ ਵੀ ਪਾੜ ਕੇ ਸੁੱਟ ਦਿੱਤਾ ਗਿਆ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ ਨਗਰ ਨਿਗਮ ਦੀ ਪਹਿਲੀ ਹੀ ਮੀਟਿੰਗ ਤੇ ਜਮ ਕੇ ਹੰਗਾਮਾ ਬਜਟ ਪਾਸ ਕਰ ਦਿੱਤਾ ਗਿਆ ਇਸ ਰੌਲੇ ਰੱਪੇ ਦੇ ਵਿੱਚ ਸਿੱਧਾ ਲੈ ਚਲਦੇ ਆ ਅੰਮ੍ਰਿਤਸਰ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਜੁੜੇ ਨੇ ਰਾਜੀਵ ਕਿਸ ਤਰ੍ਹਾਂ ਦਾ ਮਾਹੌਲ ਕਿਸ ਕਾਰਨ ਇਹ ਹੰਗਾਮਾ ਹੋਇਆ ਹੈ ਆ ਬਿਲਕੁਲ ਰਣਵੀਰ ਥੋੜੀ ਦੇਰ ਪਹਿਲਾਂ ਇਹ ਪੂਰਾ ਜਿਹੜਾ ਹਾਊਸ ਹੈ ਉਹ ਵੱਖ-ਵੱਖ ਪਾਰਟੀਆਂ ਦੇ ਕਾਉਂਸਲਰਾਂ ਦੇ ਨਾਲ ਭਰਿਆ ਹੋਇਆ ਸੀ ਪਰ ਇਸ ਵੇਲੇ ਤਸਵੀਰ ਵੱਖਰੀ ਹੈ ਸਿਰਫ ਤੇ ਸਿਰਫ ਜਿਹੜੇ ਕਾਂਗਰਸ ਪਾਰਟੀ ਦੇ ਕਾਉਂਸਲਰ ਨੇ ਉਹ ਨਜ਼ਰ ਆ ਰਹੇ ਨੇ ਔਰ ਹੇਠਾਂ ਤੁਸੀਂ ਦੇਖੋ ਕਿ ਇਹੇ ਬਜਟ ਦੀਆਂ ਕਾਪੀਆਂ ਨੇ ਜਿਹੜੀਆਂ ਕਿ ਸਾਰੇ ਕਾਉਂਸਲਰਾਂ ਨੂੰ ਦਿੱਤੀਆਂ ਗਈਆਂ ਸੀ ਤਾਂ ਉਹ ਜਿਹੜੀਆਂ ਬਜਟ ਦੀਆਂ ਕਾਪੀਆਂ ਪਾੜ ਕੇ ਤੁਸੀਂ ਦੇਖੋ ਕਿ ਹਵਾ ਦੇ ਵਿੱਚ ਉਡਾਈਆਂ ਗਈਆਂ ਇਸ ਪਾਸੇ ਭਾਜਪਾ ਦੇ ਕਾਉਂਸਲਰ ਨੇ ਜਿਹੜੇ ਕਿ ਹੱਥ ਦੇ ਵਿੱਚ ਗੰਦੇ ਪਾਣੀ ਦੀ ਬੋਤਲ ਲੈ ਕੇ ਕਿਉਂਕਿ ਕੌਂਸਲਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਆਪਣੇ ਇਲਾਕੇ ਦੇ ਜਿਹੜੇ ਮੁੱਦੇ ਨੇ ਉਹਨਾਂ ਦੀ ਗੱਲ ਕਰਨ ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜੇ ਕਾਂਗਰਸ ਪਾਰਟੀ ਦੇ ਕਿਉਂਕਿ ਇਹਨਾਂ ਵੱਲੋਂ ਪਹਿਲਾਂ ਦਾਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਮੇਅਰ ਬਣਾਵਾਂਗੇ ਪਰ ਜਦੋਂ ਮੇਅਰ ਆਮ ਆਦਮੀ ਪਾਰਟੀ ਦਾ ਚੁਣਿਆ ਗਿਆ ਤਾਂ ਇਹ ਇਲਜ਼ਾਮ ਲੱਗੇ ਕਿ ਤੱਕੇਸ਼ਾਈ ਜਿਹੜੀ ਹੈ ਉਹ ਕੀਤੀ ਗਈ ਤਾਂ ਅੱਜ ਪਹਿਲੀ ਮੀਟਿੰਗ ਸੀ ਔਰ ਇਸ ਮੀਟਿੰਗ ਤੋਂ ਪਹਿਲਾਂ ਹੀ ਤੁਸੀਂ ਦੇਖੋ ਕਿ ਜਿਹੜੇ ਕਾਉਂਸਲਰ ਨੇ ਉਹ ਬੈਠ ਚੁੱਕੇ ਨੇ ਔਰ ਵਿਰੋਧ ਜਿਹੜਾ ਉਹ ਜਿਤਾਇਆ ਜਾ ਰਿਹਾ ਵਿਕਾਸ ਸੋ ਨਹੀਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਕਾਂਗਰਸ ਦੇ ਮੇਅਰ ਦੇ ਅਹੁਦੇ ਦੇ ਉਮੀਦਵਾਰ ਸਨ ਪਰ ਉਹ ਇਸ ਵੇਲੇ ਤੁਸੀਂ ਦੇਖੋ ਕਿ ਅੱਜ ਇਸ ਹਾਊਸ ਦੇ ਵਿੱਚ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਹੈ ਉਹ ਨਿਭਾ ਰਹੇ ਨੇ ਨਾਰੇਬਾਜ਼ੀ ਹੁਣ ਇਸ ਵੇਲੇ ਜਿਹੜੇ ਕਾਉਂਸਲਰ ਨੇ ਕਾਂਗਰਸ ਪਾਰਟੀ ਦੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਜਦਕਿ ਹਾਊਸ ਦੇ ਵਿੱਚ ਮੇਰ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ ਉਹ ਸਾਰੇ ਲੋਕ ਜਾ ਚੁੱਕੇ ਨੇ ਸੋਨੀ ਸਾਹਿਬ ਸੋਨੀ ਸਾਹਿਬ ਕੀ ਕਹਿਣਾ ਚਾਹੋਗੇ ਕੀ ਕੁਝ ਹੋਇਆ ਇਸ ਵੇਲੇ ਸਾਰੇ ਲੋਕ ਸੁਣ ਰਹੇ ਨੇ ਕਿਉਂ ਵਿਰੋਧ ਕੀਤਾ ਹੈ ਤੁਸੀਂ ਮੈਂ ਇੱਕ ਗੁੱਡ ਬੈਲੈਂਸਾ ਦੇਖੋ ਇੱਕ ਮਿੰਟ ਪੁਲੀਸ ਜੀ ਸਰ 2 ਮਿੰਟ ਤਾਂ ਬਿਲਕੁਲ ਇਸ ਵੇਲੇ ਵਿਰੋਧ ਜਿਹੜਾ ਉਹਨਾਂ ਵੱਲੋਂ ਜਿਤਾਇਆ ਜਾ ਰਿਹਾ ਤਾਂ ਕਾਰਨ ਇੱਕੋ ਇੱਕ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਗਲਤ ਢੰਗ ਦੇ ਨਾਲ ਪਹਿਲਾਂ ਮੇਰ ਦੀ ਚੋਣ ਕੀਤੀ ਗਈ ਔਰ ਹੱਥਾਂ ਦੇ ਵਿੱਚ ਜਿਹੜੀਆਂ ਪਰਚੀਆਂ ਨੇ ਉਹ ਮੈਂ ਜ਼ੂਮ ਕਰਕੇ ਦਿਖਾਉਣਾ ਚਾਹੁੰਦਾ ਜਿਨ੍ਹਾਂ ਦੇ ਉੱਤੇ ਲਿਖਿਆ ਕਿ ਬਜਟ ਪਾਸ ਨਹੀਂ ਕੀਤਾ ਜਾਂਦਾ ਔਰ ਕਾਂਗਰਸ ਵੱਲੋਂ ਇੱਕ ਮਤਾ ਜਿਹੜਾ ਆਪਣੇ ਪੰਦਰ ਤੇ ਪਾਸ ਕੀਤਾ ਗਿਆ ਰਜਿਸਟਰ ਦੇ ਉੱਤੇ ਜਿਹੜੇ ਸਾਈਨ ਕਰਵਾਉਣ ਨੂੰ ਲੈ ਕੇ ਵੀ ਹੰਗਾਮਾ ਹੋਇਆ ਸੀ ਤਾਂ ਇੱਕ ਵਾਰ ਮੈਂ ਹਾਊਸ ਦੀ ਤਸਵੀਰ ਦਿਖਾ ਦਿਆਂ ਕਿ ਇਹ ਹਾਊਸ ਜਿਹੜਾ ਥੋੜੀ ਦੇਰ ਪਹਿਲਾਂ ਭਰਿਆ ਹੋਇਆ ਸੀ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਨੇ ਉਹ ਬੈਠੇ ਹੋਏ ਸੀ ਦੂਸਰੇ ਪਾਸੇ ਕਾਂਗਰਸ ਭਾਜਪਾ ਔਰ तमाम ਜਿਹੜੀਆਂ ਪਾਰਟੀਆਂ ਦੇ ਅਕਾਲੀ ਦਲ ਦੇ ਵੀ ਕੁਝ ਕੌਂਸਲਰ ਜਿਹੜੇ ਨੇ ਉਹ ਇੱਥੇ ਮੌਜੂਦ ਸੀ ਤਾਂ ਅਕਾਲੀ ਦਲ ਦੇ ਜਿਹੜੇ ਕੌਂਸਲਰ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਪਈ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਕਾਰਵਾਈ ਹੈ ਇਸ ਨੂੰ ਕਿਦਾਂ ਦੇਖਦੇ ਹੋ ਤੁਸੀਂ ਮੈਂ ਆਖਿਆ ਜਿਹੜੇ 27 ਇੱਕ ਨੂੰ ਹੈ ਨਾ ਕਾਰਵਾਈ ਉਹ ਤੋਂ ਵੀ ਮਾੜੀ ਗਾ ਜਿਹੜੀ ਹੋਈ ਹੈ ਇਹ ਦੇਖੋ ਲੋਕਤੰਤਰ ਦਾ ਰਾਜ ਕਿ ਕਾਣ ਕੀਤਾ ਜਾ ਰਿਹਾ ਲੋਕਾਂ ਨੇ ਹੱਕ ਮਾਰੇ ਜਾ ਰਿਹਾ ਜੇ ਸਰਕਾਰਾਂ ਨੇ ਇਦਾਂ ਹੀ ਬਜਟ ਪਾਸ ਕਰ ਲਿਆ ਤਾਂ ਇਦਾਂ ਹੀ ਚੋਣ ਕਰਨੀਆਂ ਨਾ ਤੇ ਲੋਕਾਂ ਨੇ ਭੈ ਭੁੱਖ ਦੀ ਕਿ ਲੋੜ ਹੈਗੀ ਆ ਉਹਦੇ ਨੂੰ ਨਾਮਿਨੇਟ ਕਰਦੇ ਗਏ ਨਾ ਤੁਹਾ ਘਰਾ ਬਣਾ ਲੈਣਾ ਬਾਈ ਕੋਈ ਕਾਉਂਸਲਰ ਚੁਣਦੇ ਆ ਕਿ ਇਲਾਕੇ ਦੀ ਜਿਹੜੀ ਅਗਵਾਈ ਕਰਨਗੇ ਪਰ ਤੁਹਾਨੂੰ ਲੱਗਦਾ ਕਿ ਕਾਉਂਸਲਰ ਆਪਣਾ ਕੰਮ ਕਰ ਪਾਏ ਨਹੀਂ ਜੀ ਬਿਲਕੁਲ ਅੱਜ 4 ਮਹੀਨੇ ਬਣ ਗਿਆ ਕਾਰਪੋਰੇਸ਼ਨ ਬਣੀ ਹੋ ਗਈ ਆ ਪਰ ਅਜੇ ਤੱਕ ਇੱਕ ਪੈਸੇ ਦਾ ਕੰਮ ਕਿਸੇ ਵਾਰਡ ਦੇ ਵਿੱਚ ਨਹੀਂ ਹੋਇਆ ਲੋਕ ਕੰਮ ਚਾਹੁੰਦੇ ਨੇ ਅਰੋ ਜੀ ਸਰਕਾਰਾਂ ਇਹਨਾਂ ਦਾ ਕਿਆਈ ਕਰਦੇ ਰਹੀਆਂ ਇਹ ਕੰਮ ਕਿੱਥੋਂ ਹੋਣਗੇ ਉਹ ਇੱਕ ਪਾਸੇ ਨਾਰੇਬਾਦੀ ਹੋ ਰਹੀ ਹੈ ਕਾਂਗਰਸ ਦੇ ਜਿਹੜੇ ਕਾਉਂਸਲਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਮਿੱਟੂ ਜੀ ਕਾਉਂਸਲਰ ਤੁਹਾਨੂੰ ਲੋਕਾਂ ਨੇ ਬਣਾਇਆ ਕਿ ਸਾਡੇ ਕੰਮਕਾਰ ਹੋਣਗੇ ਲੱਗਦਾ ਕਿ ਇੱਕ ਕਾਉਂਸਲਰ ਆਪਣੀ ਜਿਹੜੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਪਾ ਰਿਹਾ ਜਿੱਕਰ ਬਜਟ ਦੀ ਵੀ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕਿਆਂ ਦੇ ਕੰਮ ਵੀ ਹੋਣੇ ਸਾਡੇ ਵੀ ਕਾਉਂਸਲਰ ਇਲਾਕੇ ਵਾਲੇ ਤਦ ਚੁੰਦੇ ਨੇ ਕਿ ਉਹ ਚੰਗਾ ਬੰਦਾ ਹੈ ਕੰਮ ਕਰਨ ਵਾਲਾ ਬੰਦਾ ਹੈ ਉਹ ਲੋਕਾਂ ਨੂੰ ਵੋਟਾਂ ਪਾਉਂਦੇ ਨੇ ਹਮੇਸ਼ਾ ਪਾਰਟੀ ਦੇ ਉੱਪਰ ਉੱਠ ਕੇ ਵੋਟਾਂ ਪੈਂਦੀਆਂ ਸਾਨੂੰ ਜੇ ਲੋਕਾਂ ਨੇ ਇਹ 85 ਬੰਦਿਆਂ ਨੂੰ ਕਾਉਂਸਲਰ ਬਣਾਇਆ ਉਹਦੇ 'ਚ ਐਵੇਂ ਲੋਕਾਂ ਦੇ ਬਸ ਕੰਮ ਕਰੀਏ ਇਹ ਨਹੀਂ ਇਹ ਲੜਾਈ ਵਾਲਾ ਕੰਮ ਮੇਅਰ ਸਾਹਿਬ ਆਏ ਘਰੋਂ ਬਜਟ ਬਣਾ ਕੇ ਲਿਆਏ ਤੇ ਠੇਕੇ ਇਹ ਕੰਮ ਨਹੀਂ ਚੱਲੂਗਾ 85 ਮੈਂਬਰਾਂ ਦੀ ਮੀਟਿੰਗ ਹੋਣੀ ਚਾਹੀਦੀ ਸੀ ਹੱਥ ਖੜੇ ਹੋਣੇ ਚਾਹੀਦੇ ਸੀ ਨਾ ਸਿਰਫ 8 ਬੰਦਿਆਂ ਦੇ ਹੱਥ ਖੜੇ ਕੀਤੇ 8 ਬੰਦਿਆਂ ਨੇ ਬਜਟ ਦੇ 41 ਕਾਂਗਰਸ ਦੇ ਸੀ 4 ਕਾਲੀ ਦਲ ਦੇ ਸੀ 8 ਆਪਣਾ ਬੀਜੇਪੀ ਦੇ ਸੀ ਕਿਸੇ ਨੇ ਇਹਨਾਂ ਦੀ ਆਪਣੀ ਪਾਰਟੀ ਨਾਲ ਅੱਜ ਕਿਹੜੇ ਕੀਤੇ ਕਿਤੇ ਬਜਟ ਪਾਸ ਭਾਜੀ ਘਰ ਬੈ ਕੇ ਜੋ ਮਰਜ਼ੀ ਪਾਸ ਕਰੀ ਯਾਰ ਹੁਣ ਤੁਸੀਂ ਕਿਸੇ ਨੂੰ ਵੀ ਮੇਅਰ ਬਣਾ ਦਿਓ ਤੁਹਾਨੂੰ ਮੇਅਰ ਬਣਾ ਦਿਆ ਘਰ ਬੈ ਕੇ ਕੋਕੀ ਮਾਰਨੀ ਹੈ ਪਾਸ ਇੱਥੇ ਆ ਕੇ ਲੋਕਾਂ ਚ ਆਣਾ ਲੋਕਤੰਤਰ ਦੇ ਵਿੱਚ ਜਿਹੜੇ ਲੋਕ ਨੇਤਾ ਚੁਣਦੇ ਨੇ ਫਿਰ ਉਹਨਾਂ ਨੂੰ ਅਸੀਂ ਕੀ ਸਮਝੀਏ ਉਹ ਫਿਰ ਆਪਣੇ ਆਪ ਥੱਗਿਆ ਮਹਿਸੂਸ ਕਰ ਰਹੇ ਭਾਜੀ ਲੋਕਤੰਤਰ ਦੀ ਹੱਤਿਆ ਤੇ 27 ਤਰੀਕ ਨੂੰ ਹੀ ਹੋ ਗਈ ਜਿਸ ਦਿਨ 27 ਜਨਵਰੀ ਨੂੰ ਇਹਨਾਂ ਨੂੰ ਮੇਅਰ ਬਣਾਇਆ ਗਿਆ ਸੀ ਉਸ ਦਿਨ ਵੀ ਲੋਕਤੰਤਰ ਦੀ ਹੱਤਿਆ ਹੀ ਦੂਜੀ ਲੋਕਤੰਤਰ ਦੀ ਹੱਤਿਆ ਅੱਜ ਹੋ ਗਈ ਬਿਨਾਂ ਗੱਲ ਤੋਂ ਬਜਟ ਪਾਸ ਕਰਤਾ ਐਸ ਕਰਕੇ ਇਹ ਮੀਟਿੰਗ ਕੈਨਸਲ ਆ ਕਮਿਸ਼ਨਰ ਉੱਠ ਕੇ ਭੱਜ ਗਿਆ ਉਸ ਦਿਨ ਵੀ ਕਮਿਸ਼ਨਰ ਉੱਠ ਕੇ ਭੱਜ ਗਿਆ ਸੀ ਇਹਨਾਂ ਦੇ ਹਾਲਾਤ ਬਿਲਕੁਲ ਹੀ ਖਤਮ ਐ ਇਹ ਸਿਰਫ ਸਾਨੂੰ ਮਾਨਯੋਗ ਕੋਰਟ ਦਾ ਪੂਰਾ ਭਰੋਸਾ ਐ ਕਿ ਉਹ ਜਲਦੀ ਹੀ ਫੈਸਲਾ ਵਧੀਆ ਤਰੀਕੇ ਨਾਲ ਬੋਲੇ ਆਪਣਾ ਵਿਰੋਧ ਜ਼ਾਹਰ ਕੀਤਾ ਜਾ ਰਿਹਾ ਪੁਲਿਸ ਫੋਰਸ ਵੀ ਹਾਊਸ ਦੇ ਅੰਦਰ ਔਰ ਬਾਹਰ ਤਾਇਨਾਤ ਕੀਤੀ ਗਈ ਸੀ ਤਾਂ ਕਿ ਟਕਰਾਅ ਦੀ ਜਿਹੜੀ ਸਥਿਤੀ ਹੈ ਉਹ ਨਾ ਬਣੇ ਇਸ ਵੇਲੇ ਵੀ ਪੁਲਿਸ ਦੇ ਅਧਿਕਾਰੀ ਅੰਦਰ ਮੌਜੂਦ ਨੇ ਪਰ ਹੁਣ ਕਿਉਂਕਿ ਬਾਕੀ ਪਾਰਟੀਆਂ ਦੇ ਜਿਹੜੇ ਕਾਉਂਸਲਰ ਨੇ ਔਰ ਮੇਅਰ ਜਿਹੜੇ ਨੇ ਉਹ ਜਾ ਚੁੱਕੇ ਨੇ ਤਾਂ ਇੱਥੇ ਸਿਰਫ ਤੇ ਸਿਰਫ ਜੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਕਾਉਂਸਲਰ ਨੇ ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ પાਕੇ ਜਿਤਾਇਆ ਇਸ ਹਾਊਸ ਦੇ ਵਿੱਚ ਭੇਜਿਆ ਪਰ ਅੱਜ ਤਸਵੀਰ ਤੁਸੀਂ ਦੇਖੋ ਕਿ ਜਿੱਥੇ ਅੱਜ ਬਜਟ ਪੇਸ਼ ਕੀਤਾ ਜਾਣਾ ਸੀ ਬਜਟ ਨੂੰ ਪਾਸ ਕਰਨਾ ਸੀ ਪਰ ਉਸਦੇ ਉਲਟ ਇਹ ਜਿਹੜੇ ਕਾਉਂਸਲਰ ਨੇ ਰਾਜੀਵ ਰਾਜੀਵ ਹੁਣ ਜੇਕਰ ਸਥਿਤੀ ਦੀ ਗੱਲ ਕੀਤੀ ਜਾਵੇ ਕੀ ਜਿਹੜਾ ਬਜਟ ਹੈ ਉਹ ਪਾਸ ਹੋ ਚੁੱਕਿਆ ਹੈ ਜਾਂ ਹਾਲੇ ਵੀ ਜਿਸ ਤਰ੍ਹਾਂ ਜਿਹੜੇ ਵਿਰੋਧੀ ਪਾਰਟੀਆਂ ਨੇ ਚਾਹੇ ਉਹ ਅਕਾਲੀ ਦਲ ਆ ਚਾਹੇ ਉਹ ਕਾਂਗਰਸ ਹੈ ਉਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤਾਂ ਹੁਣ ਇਹ ਬਜਟ ਪਾਸ ਹੁੰਦੇ ਜਦੋਂ ਸ਼ੋਰ ਸ਼ਰਾਬਾ ਪੈ ਰਿਹਾ ਸੀ ਵਿਰੋਧ ਕੀਤਾ ਜਾ ਰਿਹਾ ਸੀ ਨਾਰੇਬਾਜ਼ੀ ਕੀਤੀ ਜਾ ਰਹੀ ਸੀ ਤਾਂ ਉਸ ਵਿਚਾਲੇ ਜਿਹੜੇ ਮੇਅਰ ਨੇ ਉਨ੍ਹਾਂ ਵੱਲੋਂ ਇਹ ਗੱਲ ਕਹੀ ਗਈ ਕਿ ਬਜਟ ਜਿਹੜਾ ਪਾਸ ਕੀਤਾ ਗਿਆ ਉਹ ਮੰਜ਼ੂਰ ਹੈ ਤਾਂ ਕੁਝ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਉਨ੍ਹਾਂ ਵੱਲੋਂ ਹੱਥ ਖੜੇ ਕੀਤੇ ਗਏ ਜਿਸ ਨੂੰ ਲੈ ਕੇ ਵੀ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਕਿ ਸੱਤ ਤੋਂ ਅੱਠ ਲੋਕਾਂ ਦੇ ਹੀ ਜਿਹੜੇ ਕੌਂਸਲਰ ਸੀ ਉਹਨਾਂ ਨੇ ਹੱਥ ਖੜੇ ਕੀਤੇ ਪਰ ਤੱਕੇ ਸ਼ਾਹੀ ਦੇ ਨਾਲ ਇਹ ਜਿਹੜਾ ਬਜਟ ਹੈ ਉਹ ਪਾਸ ਕੀਤਾ ਗਿਆ ਤਾਂ ਉਸੇ ਚੀਜ਼ ਦਾ ਵਿਰੋਧ ਇਹ ਜਿਹੜੇ ਕਾਉਂਸਲਰ ਕਰਦੇ ਹੋਏ ਨਜ਼ਰ ਆ ਰਹੇ ਨੇ ਇਸ ਵੇਲੇ ਅੰਮ੍ਰਿਤਸਰ ਦੇ ਨਗਰ ਨਿਗਮ ਦਾ ਜਿਹੜਾ ਹਾਊਸ ਹੈ ਉਸ ਰਾਜੀ ਵਗਲਾ ਐਕਸ਼ਨ ਕੀ ਰਹਿਣ ਵਾਲਾ ਏ ਹੁਣ ਅਗਲਾ ਐਕਸ਼ਨ ਕਾਂਗਰਸ ਅਤੇ ਆ ਕਾਲੀ ਦਲ ਦਾ ਕੀ ਰਹਿਣ ਵਾਲਾ ਬਿਲਕੁਲ ਵਿਕਾਸ ਸੋਨੀ ਦੇ ਨਾਲ ਰਣਬੀਰ ਮੈਂ ਗੱਲ ਕਰਦਾ ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਮੇਅਰ ਦੇ ਉਮੀਦਵਾਰ ਸੀ ਸੋਨੀ ਸਾਹਿਬ ਸੋਨੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਜੋ ਕੁਝ ਅੱਜ ਕਾਰਵਾਈ ਹੋਈ ਹਾਲਾਂਕਿ ਤੁਹਾਡੇ ਵੱਲੋਂ ਕੱਲ ਹੀ ਖਰਚਾ ਜ਼ाहिर ਕਰ ਦਿੱਤਾ ਗਿਆ ਸੀ ਪਰ ਹੁਣ ਕੀ ਤੁਹਾਡੀ ਰਣਨੀਤੀ ਰਹਿਣ ਰਹਿਣ ਵਾਲੀ ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਸਰ ਦੇਖੋ ਮਾਮਲਾ ਹਾਈ ਮਾਂ ਜੋ ਹਾਈ ਕੋਰਟ ਦੇ ਆਲਰੇਡੀ ਹੈ ਮੇਅਰ ਕੋ ਜਿਹੜੇ ਜਾਲੀ ਮੇਰੇ ਦੇਖੋ ਕੋਈ ਰਾਈਟ ਨਹੀਂ ਹੈ ਮੀਟਿੰਗ ਬੁਲਾਉਂਦਾ commissioner is competent authority he can call the meeting and uh, do whatever the proceeding and what exactly we want the same thing aur koi bhi proceeding nahi hui aur andar ajj fir ohi kaam hoya jo mayor di election wale din si na election hoyi ajj bhi koi meeting nahi bula ke adha pauna ghanta baya do minte vasse asi te keh rahe si ki commissioner meeting kare aur jehda budget hai ode te voting kara lo jide ko right hai ਉਹ ਆਪਣਾ ਗੱਲ ਇਹ ਹੈ ਕਿ ਬਜਟ ਪਾਸ ਹੋ ਗਿਆ ਇਸ ਤਰ੍ਹਾਂ ਹੁੰਦਾ ਪਹਿਲਾਂ ਕਦੀ ਹੋਇਆ ਸਰ ਤੁਸੀਂ ਵੀ ਦੇਖੋ ਕਵਰੇਜ ਕਰਦੇ ਹੋ ਮੀਡੀਆ ਦੇ ਅੱਗੇ ਮੈਂ ਇੱਕ ਗੱਲ ਰਿਕੁਐਸਟ ਕਰਾਂਗਾ ਬਜਟ ਪਾਸ ਹੁੰਦਾ ਹੈ VOTING ਦੇ ਨਾਲ ਮੈਜੋਰਿਟੀ ਦੇ ਨਾਲ ਮੈਜੋਰਿਟੀ ਕਾਂਗਰਸ ਪਾਰਟੀ ਕੋ ਹੈ ਔਰ ਮੈਂ ਧੰਨਵਾਦ ਕਰਾਂਗਾ ਅਕਾਲੀ ਦਲ ਔਰ BJP ਦਾ ਵੀ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰੋਟੈਸਟ ਕੀਤਾ ਹੈ ਅੰਦਰ ਉਹ ਵੀ ਅੱਜ ਬਜਟ ਦੇ ਖਿਲਾਫ ਸੀ ਸਾਹਿਬ ਆਮ ਲੋਕ ਕਿੱਥੇ ਜਾਣ ਜਿਨ੍ਹਾਂ ਨੇ ਵੋਟਾਂ ਬੜੀ ਉਮੀਦ ਦੇ ਨਾਲ ਪਾਈਆਂ ਹੁੰਦੀਆਂ ਨੇ ਕੌਂਸਲਰ ਇਸ ਕਰਕੇ ਚੁਣਿਆ ਜਾਂਦਾ ਕਿ ਉਹਨਾਂ ਦੇ ਇਲਾਕੇ ਦੀ ਕੋਈ ਬਾਤ ਪੁੱਛੀ ਜਾਵੇ ਕੋਈ ਸੁਧਾਰ ਹੋਵੇ ਪਰ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਨਾਲ ਸ਼ਹਿਰ ਦਾ ਕੋਈ ਵਿਕਾਸ ਹੋਏ ਸਰ ਡਿਵੈਲਪਮੈਂਟ ਦੇ ਅਗੇਂਸਟ ਨਹੀਂ ਅਸੀਂ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜੀ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ ਉਹ ਹਮੇਸ਼ਾ ਡਿਵੈਲਪਮੈਂਟ ਕਰਦੀ ਹੈ ਅਸੀਂ ਬਜਟ ਦੇ ਖਿਲਾਫ ਨਹੀਂ ਪਰ ਜਿਹਦੇ ਕੋ ਰਾਈਟ ਹੀ ਨਹੀਂ ਹੈ ਸਰ ਇਦਾਂ ਕੋਈ ਵੀ ਬੰਦਾ ਆਏਗਾ 450 ਕਰੋੜ ਰੁਪਏ ਲੋਕਾਂ ਦਾ ਪੈਸਾ ਹੈ ਲੋਕਾਂ ਦਾ ਇਕੱਠਾ ਕੀਤਾ ਟੈਕਸ ਦਾ ਪੈਸਾ ਹੈ ਇੱਕ ਇੱਕ ਰੁਪਿਆ ਲੋਕੀ ਜੋੜਦੇ ਨੇ ਜਿਹੜਾ ਕਾਰਪੋਰੇਸ਼ਨ ਨੂੰ ਟੈਕਸ ਦਿੰਦੇ ਆ ਔਰ ਇਹ ਬੰਦਾ ਜਿਹਦੇ ਕੋ ਰਾਈਟ ਹੀ ਨਹੀਂ ਉਹ ਕਿਦਾਂ ਬਜਟ ਪਾਸ ਕਰ ਰਿਹਾ ਹੈ ਜੀ ਜੋ ਕਾਰਵਾਈ ਹੈ ਇਹ ਵੀ ਤੁਸੀਂ ਕੋਰਟ ਦੇ ਵਿੱਚ ਲੈ ਕੇ ਪਹੁੰਚੋ ਬਿਲਕੁਲ ਜਾਵਾਂਗੇ ਜੀ ਜਾਵਾਂਗੇ ਅਸੀਂ ਇਹ ਦੇਖੋ ਪਹਿਲੇ ਹੀ ਬਟ ਅਸੀਂ ਵੀ ਆਰ ਅਗੇਂਸਟ ਬਜਟ ਵੀ ਆਰ ਅਗੇਂਸਟ ਮਲੇ ਕਿ ਬਜਟ ਦੇ ਅਗੇਂਸਟ ਜੀ ਕਿਉਂਕਿ ਇਹ ਬੰਦਾ ਸਹੀ ਨਹੀਂ ਬੈਠਾ ਲੋਕਤੰਤਰ ਦੀ ਹੱਤਿਆ ਬਿਲਕੁਲ ਇਹ ਦੇਖੋ ਜੀ ਇਹ ਹੱਥਿਆ ਇਤਨਾ ਅਜ ਤੱਕ ਇਤਿਹਾਸ ਚ ਨਹੀਂ ਹੋਇਆ ਜਿਹੜਾ ਹੋਇਆ ਇੱਥੇ ਔਰ ਆਪ ਸਰਕਾਰ ਮਰਦਾਬਾ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ ਤਾਂ ਭਾਜੀ ਜੀ ਰਾਜੀਵ ਆਮ ਆਦਮੀ ਪਾਰਟੀ ਦਾ ਕੀ ਰਿਐਕਸ਼ਨ ਹੈ ਜਿਹੜੇ ਮੇਅਰ ਨੇ ਇਸ ਵੇਲੇ ਉਹਨਾਂ ਦਾ ਇਸ ਤੇ ਕੀ ਕਹਿਣਾ ਸੀਗਾ ਕੀ ਉਹ ਇਸ ਨੂੰ ਜਸਟੀਫਾਈ ਕਰ ਰਹੇ ਨੇ ਸਹੀ ਠਹਿਰਾ ਰਹੇ ਨੇ ਕਿਉਂਕਿ ਮੇਅਰ ਤਾਂ ਆਮ ਆਦਮੀ ਪਾਰਟੀ ਦੇ ਨੇ ਜੀ ਅਬ ਬਿਲਕੁਲ ਮੇਰ ਭਵੇਂ ਆਮ ਆਦਮੀ ਪਾਰਟੀ ਦੇ ਨੇ ਪਰ ਕਾਂਗਰਸ ਪਾਰਟੀ ਦਾ ਉਹਨਾਂ ਨੂੰ ਮੇਰ ਬੰਨਣ ਤੋਂ ਵੀ ਉਹ ਇਨਕਾਰ ਕਰਦੇ ਨੇ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਹਾਈ ਕੋਰਟ ਦੇ ਵਿੱਚ ਮਾਮਲਾ ਹੈ ਪਰ ਇੱਕ ਜੋ ਪ੍ਰੋਸੀਜਰ ਹੁੰਦਾ ਹੈ ਮੇਰ ਦੇ ਨਾਲ ਨਾਲ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਔਰ ਜਿਹੜੇ ਵਿਧਾਇਕ ਹੁੰਦੇ ਨੇ ਜ਼ਿਲ੍ਹੇ ਦੇ ਉਹ ਮਾਫ ਕਰਨਾ ਸ਼ਹਿਰ ਦੇ ਜਿਹੜੇ ਵਿਧਾਇਕ ਨੇ ਉਹ ਵੀ ਮੀਟਿੰਗ ਦੇ ਵਿੱਚ ਪਹੁੰਚਦੇ ਨੇ ਔਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਸਾਰੀ ਜਿਹੜੀ ਪ੍ਰੋਸੀਡਿੰਗ ਹੈ ਉਹ ਕੀਤੀ ਜਾਂਦੀ ਹੈ ਪਰ ਇੱਕ ਪਾਸੇ ਕਾਂਗਰਸ ਵੱਲੋਂ ਪਹਿਲਾਂ ਹੀ ਇਨਕਾਰ ਕਰ ਦਿੱਤਾ ਕਿ ਅਸੀਂ ਜੋ ਹੈ ਜਤਿੰਦਰ ਸਿੰਘ ਮੋਤੀਪਾਟੀਆਂ ਨੂੰ ਮੇਰ ਨਹੀਂ ਬੰਦੇ ਉਹਨਾਂ ਦੇ ਕੋਲ ਅਧਿਕਾਰ ਨਹੀਂ ਹੈ ਬਜਟ ਜਿਹੜਾ ਹੈ ਪਾਸ ਕਰਨ ਦਾ ਪਰ ਉਸ ਵਿਚਾਲੇ ਜਿੱਥੇ ਇੱਕ ਪਾਸੇ ਸ਼ੋਰ ਸ਼ਰਾਬਾ ਹੋ ਰਿਹਾ ਸੀ ਦੂਸਰੇ ਪਾਸੇ ਮਾਈਕ ਦੇ ਉੱਤੇ ਲਗਾਤਾਰ ਜਿਹੜੀ ਬਜਟ ਪਾਸ ਕਰਨ ਦੀ ਪ੍ਰोसीडिंग ਹੈ ਉਸ ਬਾਰੇ ਅਧਿਕਾਰੀ ਬੋਲਦੇ ਨਜ਼ਰ ਆਏ ਔਰ ਬਾਅਦ ਦੇ ਵਿੱਚ ਬਜਟ ਪਾਸ ਹੋਣ ਦੀ ਜਦੋਂ ਮਨਜ਼ੂਰੀ ਦੀ ਗੱਲ ਮੇਰ ਵੱਲੋਂ ਕੀਤੀ ਗਈ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰ ਨੇ ਉਹਨਾਂ ਵੱਲੋਂ ਹੱਥ ਕੜੇ ਕੀਤੇ ਗਏ ਹਾਲਾਂਕਿ ਕਾਂਗਰਸ ਦਾ ਇਹ ਵੀ ਇਲਜ਼ਾਮ ਹੈ ਕਿ ਸਾਰੇ ਕਾਉਂਸਲਰਾਂ ਨੇ ਹੱਥ ਨਹੀਂ ਖੜੇ ਕੀਤੇ ਪਰ ਦੂਜੇ ਪਾਸੇ ਜਿਹੜੀਆਂ ਬਜਟ ਦੀਆਂ ਕਾਪੀਆਂ ਨੇ ਉਹ ਪਾੜ ਦਿੱਤੀਆਂ ਗਈਆਂ ਔਰ ਹੁਣ ਕਾਂਗਰਸ ਦਾ ਇਹ ਕਹਿਣਾ ਹੈ ਕਿ ਅਸੀਂ ਜਿੱਥੇ ਮੇਰ ਨੂੰ ਜਦੋਂ ਚੁਣਿਆ ਗਿਆ ਉਸ ਅਹੁਦੇ ਤੇ ਜਿਸ ਸ਼ਖਸ ਨੂੰ ਬਿਠਾਇਆ ਗਿਆ ਉਸ ਦੇ ਵੀ ਖਿਲਾਫ ਕੋਰਟ ਦੇ ਵਿੱਚ ਜਿਹੜਾ ਕੇਸ ਫਾਈਲ ਕੀਤਾ ਤਾਂ ਹੁਣ ਅੱਜ ਦੀ ਜਿਹੜੀ ਕਾਰਵਾਈ ਹੋਈ ਹੈ ਉਸ ਨੂੰ ਲੈ ਕੇ ਵੀ ਕਾਂਗਰਸ ਦਾ ਕਹਿਣਾ ਹੈ ਕਿ ਅਸੀਂ ਬਹੁਤ ਜਲਦ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਠੀਕ ਹੈ ਰਾਜੀ ਦਾ ਫਿਰ ਹਾਲ ਲਈ ਸ਼ੁਕਰੀਆ ਰਾਜੀਵ ਸ਼ਰਮਾ ਮੇਰੇ ਸਹੋਗੀ ਜਾਣਕਾਰੀ ਦੇ ਰਹੇ ਸੀ ਅੰਮ੍ਰਿਤਸਰ ਨਗਰ ਨਿਗਮ ਦੀ ਬੈਠਕ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ ਤਸਵੀਰਾਂ ਦੇ ਵਿੱਚ ਸਾਫ ਤੌਰ ਤੇ ਨਜ਼ਰ ਆ ਰਿਹਾ ਹੈ ਕਾਂਗਰਸੀ ਕਾਉਂਸਲਰਾਂ ਦੇ ਵੱਲੋਂ ਇਹ ਹੰਗਾਮਾ ਕੀਤਾ ਗਿਆ ਹੈ ਬਜਟ ਦੀਆਂ ਕਾਪੀਆਂ ਪਾੜ ਕੇ ਸੁੱਟ ਦਿੱਤੀਆਂ ਗੰਗੀਆਂ ਨੇ ਦਰਅਸਲ ਕਾਂਗਰਸ ਦੇ ਕਾਉਂਸਲਰ ਰੋ VOTING ਕਰਵਾਉਣ ਦੀ ਵੀ ਮੰਗ ਕਰ ਰਹੇ ਸੀ ਜਦੋਂ ਬਜਟ ਪਾਸ ਕੀਤਾ ਜਾ ਰਿਹਾ ਸੀ ਪ੍ਰੋਸੀਡਿੰਗਸ ਚਲ ਰਹੀਆਂ ਸੀਗੀਆਂ ਤਾਂ ਕਿਹਾ ਗਿਆ ਕਿ ਬਜਟ ਪਾਸ ਕਰਵਾਉਣ ਦੇ ਲਈ VOTING ਕਰਵਾਈ ਜਾਵੇ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਨਗਰ ਨਿਗਮ ਦੇ ਮੇਅਰ ਵੀ ਨੇ ਉਹਨਾਂ ਦੇ ਵੱਲੋਂ ਨਹੀਂ ਕਰਵਾਈ ਗਈ ਤਾਂ ਇਸ ਦਾ ਵਿਰੋਧ ਕੀਤਾ ਗਿਆ ਹਾਲਾਂਕਿ ਦੂਜੇ ਪਾਸੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਸ਼ੋਰ ਸ਼ਰਾਬੇ ਦੇ ਵਿੱਚਕਾਰ ਹੀ ਬਜਟ ਨੂੰ ਪਾਸ ਕਰ ਦਿੱਤਾ ਗਿਆ ਤੇ ਹੁਣ ਕਾਂਗਰਸ ਅਦਾਲਤ ਚ ਜਾਣ ਦੀ ਗੱਲ ਆਖ ਰਹੀ ਹੈ ਹਾਲਾਂਕਿ ਇਸ ਤੋਂ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਰੁਖ ਕੀਤਾ ਗਿਆ ਸੀ ਅਤੇ ਕਾਂਗਰਸ ਲੈਵਲ ਨੂੰ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਾਏ ਗਏ ਸੀ ਆਪ ਅਤੇ ਕਾਂਗਰਸ ਦੇ ਕੌਂਸਲਰ ਅੱਜ ਮੁੜ ਤੋਂ ਆਮੋ ਸਾਹਮਣੇ ਹੋਏ ਨੇ ਤੇ ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ ਇਸ ਸ਼ੋਰ ਸ਼ਰਾਬੇ ਦੇ ਦੌਰਾਨ ਹੰਗਾਮੇ ਦੇ ਦੌਰਾਨ ਹੀ ਅੰਮ੍ਰਿਤਸਰ ਦੇ ਵਿੱਚ ਨਗਰ ਉਹ ਖਾਲੀ ਕੁਰਸੀ ਉੱਠਦੇ ਯੋਜਨ ਵੀ ਡੈਮੋਕ੍ਰੇਸੀ ਦਾ ਕਤਲ ਕੀਤਾ ਅੱਜ ਫਿਰ ਤੁਹਾਡੇ ਸਾਹਮਣੇ ਅੱਜ ਤੇ ਮੀਡੀਆ ਲਾਈਵ ਸੀ ਅੱਜ ਤੇ ਤੁਹਾਡੇ ਸਾਹਮਣੇ ਹੋ ਗਿਆ ਸਰ ਇਹ ਤੇ ਮੈਂ ਸਮਝਦਾ ਸਿਰਫ ਤੇ ਸਿਰਫ ਲੁੱਟਣ ਵਾਸਤੇ ਇੱਥੇ ਬਹਿ ਗਿਆ ਆਗੇ ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਮੇਅਰ ਦੀ ਚੋਣ ਕੀਤੀ ਗਈ ਉਦਾਂ ਹੀ ਬੈਲਟ ਵੀ ਪਾਸ ਕਰ ਦਿੱਤੇ ਦੇਖੋ ਮੈਂ ਉਸ ਦਿਨ ਕਹਿ ਰਿਹਾ ਸੀ ਅੱਜ ਤੇ ਤੁਸੀਂ ਮੀਡੀਆ ਵਾਲੇ ਭਰਾਵਾਂ ਨੇ ਓਪਨ ਦੇਖ ਲਿਆ ਕੀ ਹੋਇਆ ਅਸੀਂ ਮੰਗ ਕਰ ਰਹੇ ਹਾਂ ਕਿ VOTING ਕਰਾਈ ਜਾਵੇ VOTING ਨਹੀਂ ਕਰਾਈ ਗਈ ਬਜਟ ਪਾਸ ਕਰਨਾ ਹੈ ਜੀ ਦੇਖੋ ਮжоਰਟੀ ਹੋਈਗੇ ਉਹ ਪਾਸ ਹੋ ਜਾਏਗਾ ਇਹਨਾਂ ਕੋ ਮжоਰਟੀ ਨਹੀਂ ਇਹਨਾਂ ਦੇ ਆਪਣੇ ਕਾਉਂਸਲਰ ਅਜੇ ਇਹਨਾਂ ਦੇ ਪੂਰੇ ਨਹੀਂ ਆਏ ਅਜੇ ਇਹਨਾਂ ਦੇ ਆਪਣੇ ਕਾਉਂਸਲਰ ਪੂਰੇ ਨਹੀਂ ਆਏ ਲੇਕਿਨ ਜਿਹੜਾ ਦਾਵਾ ਕੀਤਾ ਜਾਂਦਾ ਸੀ ਕੌਂਸਲਰ ਨੂੰ ਲੈ ਕੇ ਲੱਗਦਾ ਫਿਰ ਇਹ ਫੋਕਲਾ ਨਜ਼ਰ ਆ ਸਰ ਇਹਦੇ ਜਾਲੀ ਮੇਰੇ ਮੇਰੇ ਪਿੱਲੇ ਦੇਂਦੋ ਸਰ ਕਹਿ ਰਹੇ ਜੀ ਜਾਲੀ ਮੇਰਾ ਇਹਦਾ ਕੋਈ ਰਾਈਡਰ ਸ਼ੇਅਰ ਤੇ ਬੈਠਾਂਗਾ ਉਹ ਦੇਖੋ ਆ ਦੇਖੋ ਚਲ ਕੋਈ ਨਹੀਂ ਕੋਈ ਨਹੀਂ ਇਹ ਔਰ ਇਹ ਦੇਖੋ ਕੋਈ ਰਾਈਟ ਨਹੀਂ ਸੀ ਮੀਟਿੰਗ ਬੁਲਾਉਂਦਾ ਕਮਿਸ਼ਨਰ ਬੁਲਾਉਂਦਾ VOTING ਕਰਾ ਲੋ ਅਸੀਂ ਹੁਣੇ ਬੈਠੇ ਸਾਡੇ ਕੌਂਸਲਰ ਅੰਦਰ ਅਕਾਲੀ ਦਲ ਵੀ ਬੈਠਾ ਹੈ ਭਾਜਪਾ ਵੀ ਬੈਠਾ ਹੈ ਉਹਦੇ ਦੇਖੋ ਸਾਡੀਆਂ ਮਾਵਾਂ ਪੈਰਾਂ ਸਾਡੇ ਬੈਠੀਆਂ ਨੇ ਅਸੀਂ ਆਏ ਸ਼ਹਿਰ ਦੇ ਡਿਵੈਲਪਮੈਂਟ ਵਾਸਤੇ ਬਜਟ ਦੇ ਖਿਲਾਫ ਸੀ ਬਜਟ ਪਾਸ ਨਹੀਂ ਕਰ ਸਕਦੇ ਮੈਂ ਕਹਿੰਦਾ ਅੰਮ੍ਰਿਤਸਰ ਦੀ ਕਿਹਦਾ ਡਿਵੈਲਪਮੈਂਟ ਹੋਏਗੀ ਕਿਉਂਕਿ ਕਾਂਗਰਸ ਕਹਿੰਦੀ ਰਹੀ ਹੈ ਦੇਖੋ ਕਮਿਸ਼ਨਰ ਕੰਪੋਨੈਂਟ ਅਥਾਰਟੀ ਆ ਉਹ ਸਰਕਾਰ ਕੋ ਆਪਣਾ ਬਜਟ ਭੇਜ ਕੇ ਪਾਸ ਕਰਾ ਸਕਦਾ ਹੈ 2-3 ਸਾਲ ਇਲੈਕਸ਼ਨ ਨਹੀਂ ਹੋਏ ਤਾਂ ਉਹਦੇ ਵੀ ਕੋਰਪੋਰੇਸ਼ਨ ਚੱਲਦੀ ਰਹੀ ਹੈ ਪੜ ਗਲਤ ਤਰੀਕੇ ਨਾਲ ਜਿਹੜਾ ਬੰਦਾ ਕੁਰਸੀ ਤੇ ਬੈਠ ਗਿਆ ਉਹ ਕਿਦਾਂ ਬਜਟ ਪਾਸ ਕਰਾ ਲੇਗਾ ਕਿਦਾਂ ਏਜੰਡੇ ਪਾਸ ਕਰਾਏਗਾ ਮੈਜੋਰਟੀ ਦੇਖੋ ਲੋਕਾਂ ਨੇ ਸਾਨੂੰ ਕਾਂਗਰਸ ਨੂੰ ਵੋਟਾਂ ਪਾਈਆਂ ਕਾਂਗਰਸ ਦੇ ਕਾਉਂਸਲਰ ਬਿਠਾਏ ਇਹ ਕਿਦਾਂ ਚੋਰ ਸੈਟ ਚਲਾ ਲੈਣਗੇ ਇਹ ਕਿਦਾਂ ਇਹਦਾ ਕੀ ਰਾਈਟ ਹੈ ਉੱਥੇ ਰਾਈਟ ਹੈ ਕਾਂਗਰਸ ਦੇ ਮੇਅਰ ਦਾ ਬੈਠਣਾ ਚੱਲੀ ਮੇਅਰ ਦੀ ਕੁਰਸੀ ਤੇ ਜਾ ਚੱਲੀ ਮੇਅਰ ਦੀ ਕੁਰਸੀ ਤੇ ਜਾ ਇੱਥੋਂ ਚੱਕਾ ਤਿਆ ਜਾਣਾ ਸੀ ਤੇ ਇਸ ਦੌਰਾਨ ਕਾਂਗਰਸ ਅਕਾਲੀ ਦਲ ਅਤੇ ਬੀਜੇਪੀ ਦੇ ਵੱਲੋਂ ਵੀ ਜ਼ੋਰਦਾਰ ਹੰਗਾਮਾ ਕੀਤਾ ਗਿਆ ਕਾਂਗਰਸ ਦੇ ਕੌਂਸਲਰਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤੱਕੇਚਾਹੀ ਕਰਨ ਦੇ ਇਲਜ਼ਾਮ ਲਾਏ ਗਏ ਨੇ ਤਸਵੀਰਾਂ ਦੇ ਵਿੱਚ ਸਾਫ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕਿਸ ਢੰਗ ਦੇ ਨਾਲ ਕਾਂਗਰਸ ਦੇ ਕੌਂਸਲਰਾਂ ਦੇ ਵੱਲੋਂ ਤੱਕੇਚਾਹੀ ਕਰਨ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਲਾਏ ਗਏ ਨੇ ਤੇ ਕਿਹਾ ਗਿਆ ਹੈ ਕਿ ਗਲਤ ਢੰਗ ਦੇ ਨਾਲ ਬਜਟ ਪੇਸ਼ ਕੀਤਾ ਗਿਆ ਹੈ ਅੱਜ ਤੋਂ ਸੁਵੀਰਾਨ ਨਗਰ ਨਿਗਮ ਦੀ ਪਹਿਲੀ ਬੈਠਕ ਦੀਆਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਜੰਮ ਕੇ ਹੰਗਾਮਾ ਹੋਇਆ ਹੈ ਤਸਵੀਰਾਂ ਦੇ ਵਿੱਚ ਸਾਫ ਤੌਰ ਤੇ ਦੇਖਿਆ ਜਾ ਸਕਦਾ ਹੈ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਇਹ ਹੰਗਾਮਾ ਕੀਤਾ ਗਿਆ ਹੈ ਬਜਟ ਦਾ ਵਿਰੋਧ ਕੀਤਾ ਜਾ ਰਿਹਾ ਸੀ